ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਵੇਖ ਰਹੇ ਹੋ smz news. ਚਰਚਾ ਦਾ ਵਿਸ਼ਾ ਦੇਖ ਰਹੇ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਸਿਆਸਤ ਤੋਂ ਜੁੜੇ ਮੁੱਦਿਆਂ ਨੂੰ ਲੈ ਕੇ ਹਾਜ਼ਰ ਹਾਂ ਤੁਹਾਡੇ ਸਾਹਮਣੇ, ਗੱਲਬਾਤ ਕਰਾਂਗੇ News Editor ਵਰਿੰਦਰ ਜੀ ਦੇ ਨਾਲ। ਵਰਿੰਦਰ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਆਰਤੀ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਤੇ smz news ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਜੀ ਵਰਿੰਦਰ ਜੀ, ਸਿਆਸਤ ਦੀ ਗੱਲ ਕਰੀਏ ਤਾਂ ਅਕਾਲੀ ਅਤੇ ਬਸਪਾ ਦਾ ਜਿਹੜਾ ਗੱਠਜੋੜ ਹੋਇਆ ਆ, ਉਹਦੇ ਦੌਰਾਨ ਸੀਟਾਂ ਦੀ ਵੰਡ ਨੂੰ ਲੈ ਕੇ ਬਸਪਾ ਦੇ ਵਰਕਰਾਂ ਦੇ ਵਿੱਚ ਨਾਰਾਜ਼ਗੀ ਪਾਈ ਜਾ ਰਹੀ ਹੈ।
ਦੇਖੋ ਬੀਬਾ ਜੀ, ਇਸ ਤਰ੍ਹਾਂ ਕਿ ਜਦੋਂ ਪਿਛਲੀ ਵਾਰ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਵੇਲੇ ਜੋ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਹੋਈਆਂ ਸੀ, ਉਹਦੇ ਚੋਂ ਹੁਣ ਜਿਹੜਾ ਗਠਬੰਧਨ ਹੋਇਆ, ਹੁਣ ਜਿਹੜੀ ਵੀਹ ਸੀਟਾਂ ਦਿੱਤੀਆਂ ਗਈਆਂ ਨੇ ਬਹੁਜਨ ਸਮਾਜ ਪਾਰਟੀ ਨੂੰ, ਬਾਰਾਂ ਸੀਟਾਂ ਉਹ ਦਿੱਤੀਆਂ ਗਈਆਂ ਨੇ ਜਿਹੜੀਆਂ ਕਿ ਬੀਜੇਪੀ ਨੂੰ ਦਿੱਤੀਆਂ ਜਾਂਦੀਆਂ ਸੀ ਅਕਾਲੀ ਦਲ ਵੱਲੋਂ, ਜਿਨ੍ਹਾਂ ਤੇ ਮਤਲਬ ਕਿ ਗੱਠਜੋੜ ਹੁੰਦਾ ਸੀਗਾ।
ਜੀ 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 ਬਿਲਕੁਲ।
ਬਾਰਾਂ ਸੀਟਾਂ ਉਹ ਮਤਲਬ ਇਸ ਵੇਲੇ ਬਹੁਜਨ ਸਮਾਜ ਪਾਰਟੀ ਨੂੰ ਦਿੱਤੀਆਂ ਗਈਆਂ ਨੇ।
ਜੀ।
ਹੁਣ ਉਹਦੇ 'ਚ ਇਹ ਹੈ ਕਿ ਤਿੰਨ ਸੀਟਾਂ ਉਹ ਨੇ ਕਰਤਾਰਪੁਰ ਸਾਹਿਬ, ਫਗਵਾੜਾ ਤੇ ਨਵਾਂ ਸ਼ਹਿਰ, ਜਿੱਥੇ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਉਮੀਦਵਾਰ ਆ ਚੋਣ ਲੜਨਗੇ। ਤਿੰਨ ਸੀਟਾਂ ਉਹਨਾਂ ਸਤਾਰਾਂ 'ਚ ਤਿੰਨ ਸੀਟਾਂ ਉਹ ਨੇ। ਇਹ ਤਿੰਨ ਸੀਟਾਂ ਨੇ ਕਾਫੀ ਮਜ਼ਬੂਤ ਨੇ, ਪਰ ਜਿਹੜੀਆਂ ਬਾਕੀ ਦੀਆਂ ਸਤਾਰਾਂ ਸੀਟਾਂ ਨੇ, ਹੁਣ ਜਿਹੜੇ ਆਪਣੇ ਬਹੁਜਨ ਸਮਾਜ ਪਾਰਟੀ ਦੇ ਵਰਕਰ ਨੇ, ਆਗੂ ਨੇ, ਉਹ ਨਾਰਾਜ਼ ਨੇ।
ਜੀ। ਜੀ।
ਹੁਣ ਇਹਨਾਂ ਵਿੱਚੋਂ ਇਹਨਾਂ ਸਤਾਰਾਂ ਚੋਂ ਕਈ ਇਹੋ ਜਿਹੀਆਂ ਮਤਲਬ ਕਿ ਸੀਟਾਂ ਜਿੱਥੇ ਬਹੁਤ ਹੀ ਜ਼ਿਆਦਾ ਪਿਛਲੇ ਆਪਾਂ ਰਿਕਾਰਡ ਤੇ ਨਜ਼ਰ ਮਾਰੀਏ ਨਾ, ਕੁਝ ਇਹੋ ਜਿਹੇ ਹਲਕੇ ਨੇ ਜਿਨ੍ਹਾਂ ਦੇ ਵਿੱਚ ਜਿੱਤ ਸਕਣਾ ਬੜਾ ਔਖਾ ਹੈ, ਕਿਉਂਕਿ ਪਿਛਲੀ ਵਾਰੀ ਵੀ ਬੜੀਆਂ ਘੱਟ ਵੋਟਾਂ ਕਈ ਹਲਕਿਆਂ, ਜਿਵੇਂ ਪਾਇਲ ਦਾ ਹਲਕਾ ਕਾਫੀ ਕਮਜ਼ੋਰ ਹਲਕਾ ਮੰਨਿਆ ਜਾਂਦਾ ਹੈ।
ਜੀ। ਜੀ ਜੀ।
ਸੋ ਇਹੋ ਜਿਹੇ ਹਲਕਿਆਂ ਦੇ ਵਿੱਚ ਕੁਝ ਹੋਰ ਹਲਕੇ ਨੇ ਜਿੱਥੇ ਇਹ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਵਰਕਰ ਨੇ ਨਾਰਾਜ਼ਗੀ ਜ਼ਾਹਰ ਕਰ ਸਕ ਕਰ ਰਹੇ ਨੇ ਵੀ ਇੱਥੇ ਜਿਹੜਾ ਨਾ ਇਹਨਾਂ ਵਿੱਚੋਂ ਸਾਡੇ ਲਈ ਜਿੱਤਣਾ ਮੁਸ਼ਕਲ ਹੋ ਸਕਦਾ ਹੈ।
ਜੀ।
ਬੈਠਕਾਂ ਦਾ ਦੌਰ ਵੀ ਜਿਹੜਾ ਹੈ ਉਹ ਮੈਨੂੰ ਲੱਗਦਾ ਜਾਰੀ ਹੈ। ਇਸ ਵੇਲੇ ਕਈ ਹਲਕਿਆਂ ਦੇ ਵਿੱਚ ਬੈਠਕਾਂ ਹੋ ਰਹੀਆਂ ਨੇ ਔਰ ਜੋ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਵਰਕਰ ਨੇ ਉਹ ਹਾਈ ਕਮਾਂਡ ਨੂੰ ਮਤਲਬ ਇਹ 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 ਚਾਹੁੰਦੇ ਨੇ ਕਿ ਹਾਈ ਕਮਾਂਡ ਜਿਹੜਾ ਉਹ ਪੁਨਰ ਵਿਚਾਰ ਕਰੇ।
ਜੀ
ਇਸ ਨੂੰ ਲੈ ਕੇ ਜਿਹੜੇ ਸੀਨੀਅਰ ਆਗੂ ਨੇ ਬਹੁਜਨ ਸਮਾਜ ਪਾਰਟੀ ਦੇ, ਉਹਨਾਂ ਨੂੰ ਨਾਮਜ਼ਦ ਕੀਤਾ ਗਿਆ।
ਜੀ
ਬੈਠਕਾਂ ਦਾ ਦੌਰ ਜਾਰੀ ਜਾਰੀ ਹੈ ਕਿ ਉਹ ਚਾਹੁੰਦੇ ਨੇ ਕਿ ਇਹ ਸੀਟਾਂ ਇੱਕ ਵਾਰੀ ਦੁਬਾਰਾ ਵਿਚਾਰ ਕੀਤਾ ਜਾਵੇ ਤਾਂ ਜੋ ਜਿਹੜੀਆਂ ਜਿੱਤਣਯੋਗ ਸੀਟਾਂ ਨੇ ਉੱਥੇ ਸਾਡੇ ਜਿਹੜੇ ਹੈ ਨੁਮਾਇੰਦੇ ਖੜ੍ਹੇ।
ਜੀ
ਜਿਸ ਤਰ੍ਹਾਂ ਹੁਣ ਫਿਲੌਰ ਦੀ ਸੀਟ ਹੈ, ਫਿਲੌਰ ਦੀ ਸੀਟ ਦੇ ਵਿੱਚ ਕਾਫੀ ਮਜ਼ਬੂਤ ਮੈਂ ਸਮਝਦਾ ਕਿ ਅਗਰ ਇੱਥੋਂ ਬਹੁਜਨ ਸਮਾਜ ਪਾਰਟੀ ਦਾ ਜਿਹੜਾ ਕੋਈ ਉਮੀਦਵਾਰ ਖੜਾ ਹੋਵੇਗਾ ਨਾ ਤੇ ਉਹ ਜਿੱਤੂਗਾ ਜਿੱਤੂਗਾ, ਪਰ ਫਿਲੌਰ ਹਲਕਾ ਜਿਹੜਾ ਹੈ ਉਹ ਨਹੀਂ ਦਿੱਤਾ ਗਿਆ ਬਹੁਜਨ ਸਮਾਜ ਪਾਰਟੀ ਨੂੰ।
ਜੀ ਜੀ ਬਿਲਕੁਲ
ਸੋ ਇੱਦਾਂ ਦੀਆਂ ਜਿਹੜੀਆਂ ਚੀਜ਼ਾਂ ਨੇ ਉਹਨੂੰ ਲੈ ਕੇ ਨਾਰਾਜ਼ਗੀ ਜਿਹੜੀ ਹੈ ਉਹ ਇਹਨਾਂ 'ਚ ਦੇਖਣ ਨੂੰ ਮਿਲਦੀ ਪਈ ਹੈ।
ਜੀ
ਸੋ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ ਕਿ ਇਹ ਜੋ ਮੈਸੇਜ ਹੈ ਜਾਂ ਗੱਲ ਹੈ, ਇਹ ਬੀਬੀ ਮਾਇਆਵਤੀ ਤੱਕ ਪਹੁੰਚਾਈ ਜਾਊਗੀ ਤੇ ਉਹ ਮੰਨਣਗੇ?
ਜੀ।
ਕਿਉਂਕਿ ਜੋ ਪਿਛਲੀ ਵਾਰੀ ਵੀ ਜੇ ਪਿਛਲਾ ਜਿਹੜਾ ਗੱਠਜੋੜ ਸੀ ਭਾਰਤੀ ਜਨਤਾ ਪਾਰਟੀ ਦਾ ਤੇ ਸ਼੍ਰੋਮਣੀ ਅਕਾਲੀ ਦਲ ਦਾ, ਉਹਦੇ ਵਿੱਚ ਵੀ ਦੇਖਣ ਨੂੰ ਮਿਲਦਾ ਸੀਗਾ ਕਿ ਕਈ ਬੀਜੇਪੀ ਦੇ ਆਗੂ ਜਿਹੜੇ ਨਾਰਾਜ਼ ਹੁੰਦੇ ਸੀ ਤੇ ਉਹ ਹਾਈ ਕਮਾਨ ਤੱਕ ਜਾਂਦੇ ਸੀ ਤੇ ਹਾਈ ਕਮਾਨ ਵਾਪਸ ਭੇਜ ਦਿੰਦਾ ਸੀਗਾ ਕਿ ਤੁਸੀਂ ਜੀ ਬਾਦਲ ਸਾਹਿਬ ਨਾਲ ਗੱਲ ਕਰੋ, ਉਹਨਾਂ ਨਾਲ ਵਿਚਾਰ ਕਰੋ।
ਜੀ। ਜੀ ਜੀ ਬਿਲਕੁਲ।
ਕਿ ਇੱਥੇ ਕੀ ਸਿਚੁਏਸ਼ਨ ਹੋਊਗੀ? ਇਹ ਜਿਹੜੀ ਹਾਲਾਤ ਇਸ ਵੇਲੇ ਜੋ ਹੈ ਨਾ, ਗਠਬੰਧਨ ਤੇ ਹੋ ਗਿਆ, ਹੁਣ ਬਹੁਜਨ ਸਮਾਜ ਪਾਰਟੀ ਦੇ ਆਗੂਆਂ ਦੇ ਵਿੱਚ ਵੀ ਬੜੀ ਖੁਸ਼ੀ ਸੀਗੀ ਕਿ ਬਹੁਤ ਵਧੀਆ ਗਠਬੰਧਨ ਹੋ ਗਿਆ।
ਜੀ ਜੀ
ਕਿੱਥੇ, ਕਿਉਂਕਿ ਪਿਛਲੇ ਆਪਾਂ ਵਿਧਾਨ ਸਭਾ ਦੀ ਗੱਲ ਕਰੀਏ ਦੋ ਹਜ਼ਾਰ ਸਤਾਰਾਂ ਦੇ ਵਿੱਚ ਤੇ ਇੱਕ ਵੀ ਸੀਟ ਨਹੀਂ ਮਿਲੀ।
ਜੀ ਬਿਲਕੁਲ।
ਸੋ ਕਮਜ਼ੋਰ ਪਾਰਟੀ ਦਾ ਜਿਹੜਾ ਆਧਾਰ ਸੀ, ਬੜਾ ਕਮਜ਼ੋਰ ਸੀਗਾ।
ਜੀ।
ਹੁਣ ਇਹ ਗਠਬੰਧਨ ਦੇ ਨਾਲ ਜਿਹੜਾ ਹੈਗਾ ਉਹ ਕਾਫੀ ਚੰਗਾ ਰਿਸਪੌਂਸ ਮਿਲ ਸਕਦਾ। ਦੁਆਬਾ, ਖਾਸ ਤੌਰ ਤੇ ਆਪਾਂ ਦੁਆਬੇ ਦੀ ਜੇ ਗੱਲ ਕਰੀਏ, ਇਹ ਗਠਬੰਧਨ ਦੇ ਨਾਲ ਕਾਫੀ ਅੱਛਾ ਅਸਰ ਪੈ ਸਕਦਾ।
ਜੀ
ਪਰ ਨਾਰਾਜ਼ਗੀ ਇਸੇ ਚੀਜ਼ ਦੀ ਹੈ ਕਿ ਤਿੰਨ ਸੀਟਾਂ ਨੂੰ ਛੱਡ ਦਈਏ ਤਾਂ ਬਾਕੀ ਸਤਾਰਾਂ ਸੀਟਾਂ ਦੇ ਉੱਤੇ ਉਹ ਨਾਰਾਜ਼ ਚੱਲ ਰਹੇ ਨੇ ਕਿ ਇਹ ਵਿਚਾਰ ਕੀਤਾ ਜਾਵੇ ਕਿ ਦੁਬਾਰਾ ਜਿਹੜੇ ਹੈਗਾ ਪੁਨਰਗਠਨ, ਮਤਲਬ ਆਪਾਂ ਦੁਬਾਰਾ ਇਹ ਸੀਟਾਂ ਜਿਹੜੀਆਂ ਅਲਾਟਮੈਂਟ ਨੂੰ ਲੈ ਕੇ ਇੱਕ ਵਾਰੀ ਦੁਬਾਰਾ ਮਤਲਬ ਕਿ ਅਲਾਟਮੈਂਟ ਕੀਤੀ ਜਾਵੇ ਤਾਂ ਜੋ ਇੱਥੋਂ ਜਿਹੜੇ ਜਿੱਤਣ ਦੇ ਅਸਾਰ ਜਿਹੜੇ ਆ ਉਹ ਬਣ ਸਕਣ।
ਜੀ
ਇਸ ਨੂੰ ਲੈ ਕੇ ਜਿਹੜੀਆਂ ਮਤਲਬ ਕਿ ਬੈਠਕਾਂ ਦਾ ਦੌਰ ਜਿਹੜਾ ਹੈ ਇਸ ਵੇਲੇ ਉਹ ਚੱਲ ਰਿਹਾ।
ਜੀ। ਇਸ ਗੱਠਜੋੜ ਨੂੰ ਲੈ ਕੇ ਫਿਰ ਵਿਰੋਧੀ ਸਿਆਸੀ ਪਾਰਟੀਆਂ ਨੇ, ਉਹਨਾਂ ਦੇ ਵਿੱਚ ਵੀ ਨਾਰਾਜ਼ਗੀ ਦੇਖਣ ਨੂੰ ਮਿਲ ਰਹੀ ਹੋਣੀ, ਕੀ ਵਿਚਾਰ ਨੇ, ਕਿਸ ਤਰ੍ਹਾਂ ਦੇ ਨੇ?
ਦੇਖੋ, ਇਸ ਵੇਲੇ ਜੋ ਅਸ਼ਵਨੀ ਸ਼ਰਮਾ ਨੇ, ਭਾਰਤੀ ਜਨਤਾ ਪਾਰਟੀ ਦੇ Punjab ਦੇ ਪ੍ਰਧਾਨ, ਉਹਨਾਂ ਨੇ ਕਿਹਾ ਕਿ ਇਹਨਾਂ ਦੀ ਜਿਹੜੀ ਵਿਚਾਰਧਾਰਾ ਹੈ ਬਹੁਜਨ ਸਮਾਜ ਪਾਰਟੀ ਦੇ ਅਕਾਲੀ ਦਲ ਦੀ, ਇਹ ਵਿਚਾਰਧਾਰਾ ਹੀ ਅੱਡ ਅੱਡ ਹੈ, ਇਹ ਕਿਤੇ ਮੇਲ ਨਹੀਂ ਖਾਂਦੀ, ਇਹਨਾਂ ਦਾ ਕੋਈ ਮੇਲ ਨਹੀਂ ਹੈਗਾ।
ਜੀ ਜੀ ਬਿਲਕੁਲ। ਜੀ।
ਸੋ ਗੱਲ ਇਹ ਹੈ ਕਿ ਇਸ ਵੇਲੇ ਜੋ ਗੱਠਜੋੜ ਹੋਇਆ ਉਹ ਇੱਕ ਵਾਰੀ ਸੋਚਣ ਨੂੰ ਮਜਬੂਰ ਕਰਤਾ ਬਾਕੀ ਸਿਆਸੀ ਪਾਰਟੀਆਂ ਨੂੰ।
ਜੀ।
ਠੀਕ ਹੈ, ਕਿਉਂਕਿ ਹੁਣ ਬੀਜੇਪੀ ਦੇ ਨਾਲ ਜਿਹੜੀ ਇਹਨਾਂ ਨੇ ਗੱਠਜੋੜ ਤੋੜਿਆ ਹੈ, ਠੀਕ ਹੈ, ਉਹ ਬੀਜੇਪੀ ਨੂੰ ਕਿੰਨੀਆਂ ਸੀਟਾਂ ਮਿਲੀਆਂ ਸੀ?
ਜੀ।
ਤਿੰਨ ਸੀਟਾਂ ਮਿਲੀਆਂ ਸੀ ਵਿਧਾਨ ਸਭਾ ਦੇ ਵਿੱਚ ਦੋ ਹਜ਼ਾਰ ਸਤਾਰਾਂ ਦੇ ਵਿੱਚ।
ਜੀ।
ਹੁਣ ਚਲੋ ਦੋ ਰਹਿ ਗਈਆਂ, ਇੱਕ ਤੇ ਉੱਥੋਂ ਜਿਮਨੀ ਚੋਣਾਂ ਹੋ ਗਈਆਂ ਸੀਗੀਆਂ, ਠੀਕ ਹੈ, ਕਿਉਂਕਿ ਉਹ ਸੋਮ ਪ੍ਰਕਾਸ਼ ਜੀ ਚਲੇ ਗਏ, ਐਮਪੀ ਬਣ ਗਏ, ਮੰਤਰੀ, ਕੇਂਦਰੀ ਮੰਤਰੀ ਬਣ ਗਏ, ਤੇ ਇਸ ਵੇਲੇ ਹੈਗੀਆਂ ਦੋ ਸੀਟਾਂ, ਠੀਕ ਹੈ, ਭਾਰਤੀ ਜਨਤਾ ਪਾਰਟੀ ਕੋਲ।
ਜੀ ਜੀ ਜੀ। ਜੀ
ਸੋ ਬਹੁਜਨ ਸਮਾਜ ਪਾਰਟੀ ਤੇ ਇਹਨਾਂ ਦਾ ਜਿਹੜਾ ਇਸ ਵੇਲੇ ਗਠਬੰਧਨ ਹੋਇਆ, ਉਹ ਜੇ ਤੇ ਸੀਟਾਂ ਇਹਨਾਂ ਨੂੰ ਮਨਮਰਜ਼ੀ ਮੁਤਾਬਕ ਮਿਲ ਜਾਂਦੀਆਂ ਨੇ, ਕਿਉਂਕਿ ਜਿਸ ਤਰ੍ਹਾਂ ਇਹ ਦੱਸ ਰਹੇ ਨੇ ਕਿ ਸਾਨੂੰ ਉਹਨਾਂ ਤੇ ਜਿਹੜੀਆਂ ਸੀਟਾਂ ਨੂੰ ਲੈ ਕੇ ਉਹ ਸਾਨੂੰ ਠੀਕ ਨਹੀਂ ਲੱਗ ਰਿਹਾ ਜਾਂ ਸੀਟਾਂ ਸਾਡੀ ਮਨਪਸੰਦ ਦੀ ਨਹੀਂ, ਇਹਨਾਂ ਤੇ ਪੁਨਰ ਵਿਚਾਰ ਕੀਤਾ ਜਾਵੇ ਸਤਾਰਾਂ ਸੀਟਾਂ ਤੇ, ਤੇ ਫਿਰ ਮੈਂ ਸਮਝਦਾ ਕਿ ਅਗਰ ਉਹ ਚੀਜ਼ ਹੋ ਜਾਂਦੀ ਹੈ ਤੇ ਕੁਝ ਸੀਟਾਂ ਜਿਹੜੀਆਂ ਨੇ ਬਹੁਜਨ ਸਮਾਜ ਪਾਰਟੀ ਦੇ ਹੱਥ ਦੇ ਵਿੱਚ ਆ ਸਕਦੀਆਂ ਨੇ।
ਜੀ। ਜੀ। ਜੀ
ਸੋ ਦੂਜੇ ਪਾਸੇ ਜਿਸ ਤਰੀਕੇ ਦੇ ਨਾਲ ਅਸ਼ਵਨੀ ਸ਼ਰਮਾ ਹੁਣਾਂ ਨੇ ਗੱਲ ਆਖੀ ਹੈ ਵੀ ਇਹ ਕਿਤੇ ਵਿਚਾਰ ਜਿਹੜਾ ਹੈ ਉਹ ਮੇਲ ਨਹੀਂ ਖਾਂਦਾ, ਤੇ ਅਸੀਂ ਬੜੀ ਉਹਨਾਂ ਨੇ ਗੱਲ ਕਹੀ ਕਿ ਅਸੀਂ ਆਪਣੇ ਆਧਾਰ ਦੇ ਉੱਤੇ, ਆਪਣੇ ਮਤਲਬ ਤਰੀਕੇ ਦੇ ਨਾਲ, ਆਪਣੇ ਦਮ ਦੇ ਉੱਤੇ ਦੋ ਹਜ਼ਾਰ ਬਾਈ ਦੀ ਜਿਹੜੀ ਆ ਚੋਣ ਲੜਾਂਗੇ ਤੇ ਜਿੱਤਾਂਗੇ।
ਜੀ। ਜੀ। ਜੀ ਜੀ।
ਚਲੋ ਉਹੀ ਤੇ ਇਹਨਾਂ ਨੇ ਮਤਲਬ ਕਿ ਸਮਝ ਲਓ ਕਿ ਉਹ ਇੱਕ ਲਿਫਾਫਾ ਹੀ ਛੱਡਿਆ।
ਜੀ।
ਹਾਲਾਤ ਤੁਹਾਨੂੰ ਵੀ ਪਤਾ ਹੈ ਕਿ ਇਸ ਵੇਲੇ ਜੋ ਸਮੀਕਰਨ ਨੇ, ਭਾਰਤੀ ਜਨਤਾ ਪਾਰਟੀ ਦਾ ਕੀ ਆਧਾਰ ਹੈ, ਕੀ ਬੇਸ ਹੈ, ਉਹਨਾਂ ਦੀ ਇਸ ਵੇਲੇ ਪੂਰੀ ਤਰੀਕੇ ਨਾਲ ਹਵਾ ਨਿਕਲੀ ਹੋਈ ਹੈ ਭਾਰਤੀ ਜਨਤਾ ਪਾਰਟੀ ਦਾ, ਕਿਉਂਕਿ ਇੱਕ ਤੇ ਗਠਬੰਧਨ ਜਿਹੜਾ ਟੁੱਟਿਆ ਹੈ, ਕਿਉਂਕਿ ਉਹ ਕਿਸਾਨੀ ਮੁੱਦੇ ਨੂੰ ਲੈ ਕੇ ਜੋ ਚੱਲ ਰਿਹਾ ਸੀ, ਕਿਸਾਨੀ ਮੁੱਦੇ ਦੇ ਕਰਕੇ ਉਹ ਗਠਬੰਧਨ ਟੁੱਟ ਗਿਆ।
ਜੀ ਜੀ ਬਿਲਕੁਲ ਹਾਂਜੀ ਬਿਲਕੁਲ। ਜੀ ਜੀ ਜੀ
ਦੂਜਾ ਕਿਸਾਨੀ ਮੁੱਦਿਆਂ ਦੇ ਕਾਰਨ ਇਹਨਾਂ ਦੀ ਬੜੀ ਮੁਖਾਲਫਤ ਹੋਈ ਹੈ।
ਜੀ ਜੀ ਵਰਿੰਦਰ ਜੀ, ਜਿਸ ਤਰੀਕੇ ਦੇ ਨਾਲ ਜਦੋਂ ਭਾਜਪਾ ਦੇ ਨਾਲ ਇਹਨਾਂ ਦਾ ਗਠਬੰਧਨ ਸੀਗਾ, ਉਦੋਂ ਕਿਹਾ ਜਾਂਦਾ ਸੀ ਕਿ ਨੌ ਮਾਸ ਦਾ ਰਿਸ਼ਤਾ ਜਿਵੇਂ ਹੁੰਦਾ, ਉਸ ਤਰੀਕੇ ਦੇ ਨਾਲ ਇਹਨਾਂ ਦਾ ਗੱਠਜੋੜ ਸੀ, ਤੇ ਹੁਣ ਅਕਾਲੀ ਤੇ ਬਸਪਾ ਦਾ ਹੋ ਗਿਆ, ਤੇ ਕੀ ਲੱਗਦਾ ਹੈ ਕਿ ਜਿਸ ਤਰ੍ਹਾਂ ਭਾਜਪਾ ਦੇ ਨਾਲ ਮਜ਼ਬੂਤ ਇੱਕ ਬੰਧਨ ਸੀਗਾ, ਉਸ ਤਰੀਕੇ ਨਾਲ ਬਸਪਾ ਦੇ ਨਾਲ ਨਿਭਾ ਪਾਉਣਗੇ?
ਦੇਖੋ, ਗੱਲ ਇਹ ਹੈ ਆਰਤੀ ਜੀ, ਸਿਆਸਤ ਦੇ ਵਿੱਚ ਕੋਈ ਕਿਸੇ ਦਾ ਦੋਸਤ ਨਹੀਂ ਹੁੰਦਾ ਤੇ ਕੋਈ ਕਿਸੇ ਦਾ ਦੁਸ਼ਮਣ ਨਹੀਂ ਹੁੰਦਾ।
ਜੀ ਬਿਲਕੁਲ।
ਸਿਆਸਤ ਦੇ ਵਿੱਚ ਤੇ ਇਹ ਹੈ ਕਿ ਆਪਣਾ ਫਾਇਦਾ ਕਿੱਥੋਂ ਹੁੰਦਾ ਹੈ।
ਜੀ।
ਠੀਕ ਹੈ, ਅੱਜ ਤੋਂ ਪੱਚੀ ਸਾਲ ਪਹਿਲਾਂ ਇਹਨਾਂ ਦਾ ਵੀ ਨੌ ਮਾਸ ਦਾ ਰਿਸ਼ਤਾ ਬਣਿਆ ਸੀਗਾ।
ਜੀ
ਬੜੀ ਵਧੀਆ ਲੋਕ ਸਭਾ ਦੀਆਂ ਚੋਣਾਂ ਦੋ ਹਜ਼ਾਰ ਉੱਨੀ ਸੌ ਛਿਆਨਵੇਂ ਦੇ ਵਿੱਚ ਜਿਹੜੀਆਂ ਹੋਈਆਂ ਸੀ, ਉਸ ਵੇਲੇ ਉੱਨੀ ਸੌ ਛਿਆਨਵੇਂ ਦੇ ਵਿੱਚ ਇਹਨਾਂ ਨੇ ਗਿਆਰਾਂ ਤੇਰਾਂ ਚੋਂ ਗਿਆਰਾਂ ਸੀਟਾਂ ਇਸ ਗਠਬੰਧਨ ਨੇ ਜਿੱਤੀਆਂ ਸੀ।
ਜੀ। ਜੀ।
ਸਤਾਨਵੇਂ ਦੇ ਵਿੱਚ ਉਹ ਜਿਹੜਾ ਗਠਬੰਧਨ ਸੀ, ਉਹ ਰਿਸ਼ਤਾ ਸੀ, ਉਹ ਭਾਈਚਾਰਾ ਸੀ, ਟੁੱਟ ਗਿਆ।
ਜੀ ਬਿਲਕੁਲ।
ਫਿਰ ਬੀਜੇਪੀ ਆ ਗਈ।
ਜੀ।
ਹੁਣ ਪੱਚੀ ਸਾਲ ਬਾਅਦ ਫਿਰ ਗਠਬੰਧਨ ਬਣ ਗਿਆ।
ਫੇਰ ਗਠਬੰਧਨ ਬਣ ਗਿਆ।
ਇਹ ਜਿਹੜਾ ਨੌ ਮਾਸ ਦਾ ਰਿਸ਼ਤਾ ਨਾ, ਇਹ ਸਮੇਂ ਦੇ ਅਨੁਸਾਰ ਕਈ ਵਾਰੀ ਨੌ ਮਾਸ ਦਾ ਰਿਸ਼ਤਾ ਬਣ ਜਾਂਦਾ ਤੇ ਕਈ ਵਾਰੀ ਕਿ ਇੱਕ ਹਿੰਦੁਸਤਾਨ ਤੇ ਪਾਕਿਸਤਾਨ ਵਾਂਗੂ ਲੜਨ ਲੱਗ ਜਾਂਦੇ ਨੇ, ਇੱਕ ਦੂਜੇ ਨੂੰ ਹੋਰ ਤਰ੍ਹਾਂ ਨਾਲ ਦੇਖਣ ਲੱਗ।
ਜੀ। ਜੀ ਬਿਲਕੁਲ। ਜੀ।
ਉਸ ਗੱਲ ਇਹ ਹੈ ਕਿ ਇਸ ਵੇਲੇ ਜਿਹੜੇ ਸਿਸਟਮ ਚੱਲ ਰਿਹਾ ਸਿਆਸਤ ਦੇ ਵਿੱਚ, ਜੋ ਹਾਲਾਤ ਬਣੇ ਹੋਏ ਨੇ, ਬੜੇ ਵਿਚਾਰਨਯੋਗ ਨੇ।
ਜੀ।
ਬੜੇ ਇਸ ਵਾਰੀ ਦੀ ਜਿਹੜੀ ਚੋਣ ਹੈ, ਦੋ ਹਜ਼ਾਰ ਬਾਈ ਦੀਆਂ ਜਿਹੜੀਆਂ ਚੋਣਾਂ ਹੋਣੀਆਂ ਨੇ, ਬੜੀਆਂ ਰੋਚਕ ਹੋਣੀਆਂ ਨੇ ਕਿ ਹਰ ਪਾਸੇ ਜਿਹੜੀਆਂ ਚੀਜ਼ਾਂ ਨੇ ਉਹ ਬੜੀਆਂ ਅਲੱਗ ਜਿਹੀਆਂ ਨਜ਼ਰ ਆ ਰਹੀਆਂ ਨੇ।
ਜੀ। ਜੀ। ਜੀ ਬਿਲਕੁਲ।
ਸੋ ਜੋ ਇਹ ਇਸ ਵੇਲੇ ਗੱਠਜੋੜ ਹੋਇਆ ਅਕਾਲੀ ਦਲ ਦਾ ਤੇ ਬਹੁਜਨ ਸਮਾਜ ਪਾਰਟੀ ਦਾ, ਹੁਣ ਬੜਾ ਜਲਦਬਾਜ਼ੀ ਦੇ ਵਿੱਚ ਮਤਲਬ ਗੱਲਾਂ ਤੇ ਚੱਲ ਰਹੀਆਂ ਸੀ, ਪਰ ਅਚਾਨਕ ਜੋ ਜਿਸ ਤਰੀਕੇ ਦੇ ਨਾਲ ਗੱਠਜੋੜ ਹੋਇਆ, ਹੁਣ ਜਿਹੜੇ ਦੂਸਰੀ ਸਿਆਸੀ ਧਿਰਾਂ ਨੇ ਉਹ ਵੀ ਆਪਣੇ ਵਿਚਾਰ ਦੱਸ ਰਹੀਆਂ ਨੇ।
ਜੀ। ਬਸ ਬਿਲਕੁਲ। ਜੀ। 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 ਜੀ।
ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਕਾਂਗਰਸ ਦੇ ਨੇ ਮੰਤਰੀ, ਉਹ ਵੀ ਦੱਸ ਰਹੇ ਨੇ ਕਿ ਜਿਹੜਾ ਇਹ ਪਾਰਟੀਆਂ ਨੇ ਜੀ, ਇਹ ਦੋਨੇ ਮੌਕਾ ਪ੍ਰਸਤ ਨੇ, ਇਹਨਾਂ ਦਾ ਕੋਈ ਮੇਲ ਨਹੀਂ ਹੈ।
ਜੀ। ਕੋਈ ਮੇਲ ਨਹੀਂ, ਬਿਲਕੁਲ।
ਠੀਕ ਹੈ, ਹੁਣ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਦੂਜੀਆਂ ਸਿਆਸੀ ਪਾਰਟੀਆਂ ਕਰ ਰਹੀਆਂ ਨੇ। ਹੁਣ ਜੇ ਗੱਲ ਕੀਤਾ ਜਾਵੇ ਤੇ ਕਾਂਗਰਸ ਦੇ ਵਿੱਚ ਇਸ ਵੇਲੇ ਜਿਹੜਾ ਕਲੇਸ਼ ਪਿਆ ਹੋਇਆ, ਉਹ ਵੀ ਕਿਤੇ ਨਾ ਕਿਤੇ ਉਹ ਨੇੜੇ ਲੱਗਦਾ ਨਜ਼ਰ ਨਹੀਂ ਆ ਰਿਹਾ।
ਜੀ। ਜੀ ਬਿਲਕੁਲ।
ਹਾਲੇ ਤੱਕ ਹਾਈ ਕਮਾਂਡ ਨੇ ਕੋਈ ਗੱਲਬਾਤ ਨਹੀਂ, ਆਪਣੀ ਰਿਪੋਰਟ ਜੀ ਫੈਸਲਾ ਨਹੀਂ ਦੱਸਿਆ, ਰਿਪੋਰਟ ਤੇ ਦੇਤੀ ਹੋਈ ਹੈ।
ਬਿਲਕੁਲ। ਜੀ। ਜੀ। ਜੀ।
ਸੋ ਗੱਲ ਇਹ ਹੈ ਕਿ ਇਸ ਵੇਲੇ ਬਹੁਜਨ ਸਮਾਜ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਨੇ ਜੋ ਗਠਬੰਧਨ ਹੋਇਆ, ਉਹਦੇ ਨਾਲ ਦੂਸਰੀਆਂ ਸਿਆਸੀ ਪਾਰਟੀਆਂ ਦੇ ਵਿੱਚ ਅੰਦਰੋਂ ਜਿਹੜੀ ਆ ਉਹ ਹਫੜਾ ਦਫੜੀ ਜਿਹੜੀ ਅੰਦਰ ਖਾਤੇ, ਬਾਹਰੋਂ ਤੇ ਨਹੀਂ ਸ਼ੋਅ ਹੋ ਰਿਹਾ, ਪਰ ਅੰਦਰ ਖਾਤੇ ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਵੀ ਬੈਠਕਾਂ ਦਾ ਜਿਹੜਾ ਦੌਰ ਹੈ ਉਹ ਚੱਲ ਰਿਹਾ ਕਿ ਅਸੀਂ ਵੀ ਕੁਛ ਨਾ ਕੁਛ ਜਿਹੜੀਆਂ ਚੀਜ਼ਾਂ ਨੇ ਉਹ ਕਰ ਸਕਦੇ ਹਾਂ।
ਜੀ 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 ਜੀ
ਕਿਉਂਕਿ ਜਿੱਦਾਂ ਆਮ ਆਦਮੀ ਪਾਰਟੀ ਦੀਆਂ ਅਸੀਂ ਪਿੱਛੇ ਜੀ ਕਿਹਾ ਸੋਚਿਆ ਸੁਣਿਆ ਸੀਗਾ ਕਿ ਆਮ ਆਦਮੀ ਪਾਰਟੀ ਦੀ ਜਿਹੜੀਆਂ ਬੈਠਕਾਂ ਦਿੱਲੀ ਦੇ ਵਿੱਚ ਹੋ ਰਹੀਆਂ ਨੇ, ਪਰ ਹੁਣ ਜਿਸ ਤਰੀਕੇ ਦੇ ਨਾਲ ਹੋਇਆ ਤੇ ਚੁੱਪ ਜੇ ਬੈਠੇ ਨੇ, ਪਰ ਮੈਨੂੰ ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਬੈਠਕਾਂ ਦਾ ਦੌਰ ਹੈ ਉਹ ਵੀ ਜਾਰੀ ਹੋ ਜਾਊਗਾ।
ਜੀ ਜੀ ਜੀ
ਕਾਂਗਰਸ ਦਾ ਕਲੇਸ਼ ਜਿਹੜਾ ਚੱਲ ਰਿਹਾ, ਠੀਕ ਹੈ, ਅਗਰ ਇਹ ਕਲੇਸ਼ ਨੂੰ ਠੱਲ ਪੈ ਜਾਂਦਾ, ਕੈਪਟਨ ਅਮਰਿੰਦਰ ਸਿੰਘ ਤੇ ਨਵਜੋਤ ਸਿੰਘ ਸਿੱਧੂ ਅਗਰ ਨੇੜੇ ਆ ਜਾਂਦੇ ਨੇ, ਤੇ ਮੈਂ ਸਮਝਦਾ ਕਿ ਉਸ ਦੇ ਵਿੱਚ ਫਿਰ ਜਿਹੜੀ ਕਾਂਗਰਸ ਦੀ ਸਥਿਤੀ ਹੈ, ਹਾਲਾਤ ਨੇ, ਕਾਫੀ ਮਜ਼ਬੂਤ ਹੋ ਜਾਊਗੀ।
ਜੀ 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 ਸਿੰਘ ਸਿੱਧੂ ਜੀ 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 ਸੋ ਲੱਗਦਾ ਕਿ ਕੈਪਟਨ ਅਮਰਿੰਦਰ ਸਿੰਘ ਤੇ ਨਵਜੋਤ ਸਿੰਘ ਸਿੱਧੂ ਦੇ ਵਿੱਚ ਨੇੜਤਾ ਆਏਗੀ?
ਤੇ ਦੇਖੋ, ਜਿਸ ਤਰੀਕੇ ਦੇ ਨਾਲ ਕੋਸ਼ਿਸ਼ਾਂ ਹੋ ਰਹੀਆਂ ਨੇ, ਹਾਈ ਕਮਾਨ ਇਹ ਚਾਹੁੰਦੀ ਹੈ ਕਿ ਕਿਤੇ ਇਹਨਾਂ ਦੇ ਮਨ ਜਿਹੜੇ ਮੁਟਾਵ ਨੇ ਉਹ ਦੂਰ ਹੋ ਜਾਣ ਤੇ ਕਿਤੇ ਵੀ ਜੋ ਇੱਕ ਯੁੱਧ ਚੱਲ ਰਿਹਾ ਸੀ, ਲਫ਼ਜ਼ੀ ਯੁੱਧ ਚੱਲ ਰਿਹਾ ਸੀ, ਉਹ ਨਾ ਹੋਵੇ ਤੇ ਆਪਸ ਦੇ ਵਿੱਚ ਮਿਲ ਕੇ ਜੋ ਦੋ ਹਜ਼ਾਰ ਬਾਈ ਦੀਆਂ ਜਿਹੜੀਆਂ ਚੋਣਾਂ ਨੇ ਉਹ ਜਿੱਤੀਆਂ ਜਾਣ।
ਜੀ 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 ਬਿਲਕੁਲ
ਪਰ ਦੂਜੇ ਪਾਸੇ ਗੱਲ ਇਹ ਹੈ ਕਿ ਇਸ ਵੇਲੇ ਜੋ ਹਾਲਾਤ ਬਣੇ ਹੋਏ ਨੇ, ਕੈਪਟਨ ਸਾਹਿਬ ਜਿਹੜੇ ਨੇ ਉਹ ਆਪਣੇ ਇੱਕ ਤਰੀਕੇ ਨਾਲ ਰਾਜੇ ਮਹਾਰਾਜਿਆਂ ਵਾਲਾ ਜਿਹੜਾ ਉਹਨਾਂ ਦਾ ਵਿਚਾਰਧਾਰਾ ਹੈਗੀ ਹੈ, ਤੇ ਉਹ ਉਹਨਾਂ ਨੇ ਵੀ ਪੂਰਾ ਪੁਲੰਦਾ ਬਣਾ ਕੇ ਦਿੱਤਾ ਸੀ ਆਪਣੇ ਪੂਰੇ ਕਾਂਗਰਸੀ ਜਿਹੜੇ ਜਿਹੜੇ ਵਿਧਾਇਕ ਜਿਹੜੇ ਉਹਨਾਂ ਦੇ ਖਿਲਾਫ ਸੀਗੇ ਉਹਨਾਂ ਦੇ ਖਿਲਾਫ।
ਜੀ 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 ਬਿਲਕੁਲ ਹਾਂਜੀ ਜੀ
ਔਰ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਜਿਹੜੇ ਨੇ ਉਹਨਾਂ ਨੂੰ ਤਾਂ ਦੱਸ ਹੀ ਦੇਖੋ, ਉਹ ਤੇ ਜੇ ਉਪ ਮੁੱਖ ਮੰਤਰੀ ਦੀ ਗੱਲ ਕਰ ਰਹੇ ਵੀ ਉਪ ਮੁੱਖ ਮੰਤਰੀ ਦੇ ਅਹੁਦੇ ਤੇ, ਉਹ ਤੇ ਮੈਨੂੰ ਲੱਗਦਾ ਕਿ ਨਵਜੋਤ ਸਿੰਘ ਸਿੱਧੂ ਨਹੀਂ ਮੰਨਣਗੇ।
ਜੀ
ਉਹ ਤੇ ਕਹਿੰਦੇ ਕਿ ਪ੍ਰਧਾਨ ਬਣਾਇਆ ਜਾਵੇ, ਜੇ ਪ੍ਰਧਾਨ ਬਣਾਉਂਦੇ ਤੇ ਟਿਕਟਾਂ ਦੀ ਵੰਡ ਨੂੰ ਲੈ ਕੇ ਉਹਨਾਂ ਦੀ ਦਖਲਅੰਦਾਜ਼ੀ ਹੋਵੇਗੀ ਸੋ ਗੱਲ ਇਹ ਹੈ ਕਿ ਇਸ ਵੇਲੇ ਦੂਜੀ ਗੱਲ ਹੈ ਕਿ ਪੀਕੇ ਦੀ ਗੱਲ ਬੜੀ ਚੱਲੀ ਸੀਗੀ ਜੀ ਪਿੱਛੇ ਜੇ, ਕਿ ਪੀਕੇ ਨੂੰ ਜੀ ਲਾਤਾ ਜੀ, ਪੀਕੇ ਨੂੰ ਸਲਾਹਕਾਰ ਬਣਾਤਾ ਤੇ ਪੀਕੇ ਇਹ ਕਰੂਗਾ, ਪੀਕੇ ਉਹ ਕਰੂਗਾ।
ਜੀ ਬਿਲਕੁਲ ਬਿਲਕੁਲ ਜੀ ਹੋਵੇਗੀ ਬਿਲਕੁਲ। ਜੀ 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 ਬਿਲਕੁਲ ਜੀ
ਹੁਣ ਗੱਲ ਹੈ ਕਿ ਇੱਕ ਰੁਪਏ ਤਨਖਾਹ ਦੇ ਉੱਤੇ ਉਹ ਕਿੰਨੇ ਕੁ ਦਿਲ ਦੇ ਨਾਲ ਕੰਮ ਕਰੂਗਾ? ਜਿਹੜੇ ਬੰਦੇ ਨੂੰ ਉਹਦੀਆਂ ਸਰਵਿਸਿਜ਼ ਦੀ ਚਾਰਜਿਸ ਨਹੀਂ ਪ੍ਰੋਪਰ ਮਿਲਣਗੇ, ਉਹ ਕਿੰਨਾ ਕੁ ਅਟੈਂਸ਼ਨ ਦਊਗਾ?
ਜੀ ਜੀ
ਹੁਣ ਕਿਉਂਕਿ ਕਾਰਨ ਇਹ ਹੈ ਕਿ ਉਹਨੇ ਪਿੱਛੇ ਜੀ ਵੀ ਗੱਲ ਕੀਤੀ ਸੀ ਕਿ ਭਾਈ ਉਹਨੇ ਸੰਨਿਆਸ ਲੈ ਲੈਣਾ, ਮੈਂ ਤੇ ਉਹ ਵੀ ਗੋਂਗਲੂਆਂ ਤੋਂ ਮਿੱਟੀ ਝਾੜਦਾ ਪਿਆ ਲੱਗਦਾ, ਕਿਉਂਕਿ ਉਹ ਜਿਹੜੀ ਉਹਦੀ ਕਹਿੰਦਾ ਕਿ ਮੇਰੀ ਜਿਹੜੀ ਹੈਗੀ ਆ ਟੀਮ ਉਹ ਕੰਮ ਕਰੂਗੀ ਤੇ ਮੈਂ ਕੰਮ ਨਹੀਂ ਕਰਾਂਗਾ।
ਜੀ ਬਿਲਕੁਲ
ਹੁਣ ਉਹਦੇ ਵਿੱਚ ਹਾਈ ਕਮਾਨ ਜਿਹੜੀ ਆ ਉਹ ਕੀ ਕਹਿੰਦੀ ਹੈ, ਕਿਉਂਕਿ ਮੈਨੂੰ ਲੱਗਦਾ ਕਿਤੇ ਨਾ ਕਿਤੇ ਜਿਹੜਾ ਪੀਕੇ ਦਾ ਜਿਹੜਾ ਹੈਗਾ ਨਾ ਦਖਲਅੰਦਾਜ਼ੀ ਉਹ ਵੀ ਮੱਠੀ ਪਈ ਲੱਗਦੀ ਹੈ ਤੇ ਪੀਕੇ ਦਾ ਇੰਟਰਸਟ ਵੀ ਕਿਤੇ ਕਹਿੰਦਾ ਕਿਤੇ ਇਸ ਵੇਲੇ ਉਹ ਮੈਨੂੰ ਕਿਤੇ ਨਜ਼ਰ ਨਹੀਂ ਆ ਰਿਹਾ।
ਜੀ ਜੀ
ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਊਗਾ ਇਹਦੇ ਬਾਰੇ ਹੁਣ ਹਲੇ ਫਿਲਹਾਲ ਜਿਹੜਾ ਜੋ ਸੀਨ ਆ, ਜੋ ਸਿਨੈਰੀਓ, ਉਹ ਇਹ ਇਸ ਤਰੀਕੇ ਦਾ ਹੈਗਾ।
ਜੀ ਬਿਲਕੁਲ ਵਰਿੰਦਰ ਜੀ, ਇਸ ਦੇ ਨਾਲ ਹੀ ਮੈਂ ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ ਚਰਚਾ ਦਾ ਵਿਸ਼ਾ ਨੂੰ ਵਿਰਾਮ ਦਿੰਦੀ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ ਆਰਤੀ ਜੀ।
ਜਿਵੇਂ ਕਿ ਵਰਿੰਦਰ ਜੀ ਦੇ ਨਾਲ ਸਿਆਸਤ ਦੇ ਨਾਲ ਜੁੜੇ ਵੱਖ-ਵੱਖ ਮੁੱਦਿਆਂ ਤੇ ਗੱਲਬਾਤ ਕੀਤੀ, ਚਰਚਾ ਵਿਚਾਰ ਕੀਤੀ ਹੈ।
ਅੱਜ ਦੀ ਇਸ ਚਰਚਾ ਦਾ ਵਿਸ਼ਾ ਵਿੱਚ ਬਸ ਇੰਨਾ ਹੀ। ਕੱਲ ਫਿਰ ਹਾਜ਼ਰ ਹੋਵਾਂਗੇ ਹੋਰ ਵੀ ਨਵੇਂ ਮੁੱਦਿਆਂ ਦੇ ਨਾਲ। ਤੁਸੀਂ ਬਣੇ ਰਹੋ S M Z news ਦੇ ਨਾਲ।